ਮੈਨੂੰ ਮੇਰੀ ਸਿਸਟਰ ਦੀ ਕਾਲ ਆਈ ਕਹਿੰਦੀ ਵੀ ਇੱਕਦਮ ਕਿੱਥੇ ਆ ਵੀ ਤੂੰ ਇੱਥੇ ਆ ਵੀ ਐਂ ਕਰਕੇ ਨਾ ਫਰਨੈਲ ਪੀਤਾ ਗਿਆ ਮੈਂ ਹੱਥਾਂ ਬੈਰ ਜਾ ਗਿਆ ਵੀ ਕੀ ਗੱਲ ਬਾਤ ਐ ਕਿੱਥੋਂ ਫਾਇ ਪਿਆ ਰਹੇ ਆ ਤੁਸੀਂ ਦੇ ਸਵੇਰੇ ਇੱਥੇ ਬੈਠੇ ਹੋ ਵੀ ਕਿਵੇਂ ਫਰਨੈਲ ਕਿਹੜੀ ਕਿਹੜੀ ਗੱਲ ਤੇ ਪੀਤਾ ਗਿਆ ਉਹ ਸਿਸਟਰ ਜਿਹੜੀ ਡਾਕਟਰ ਹੈ ਜੀ ਨਾਲ ਉਹ ਸੁਣਨ ਲੱਗੇ ਵੀ ਆ ਕੀ ਕੀ ਚੀਜ਼ਾਂ ਨੂੰ ਪੁੱਛਣ ਲੱਗੇ ਛੋਟਾ ਜਾਂ ਕੀਤੀ ਜਾ ਕੀ ਗੱਲ ਹੋ ਗਈ ਉਹਨਾਂ ਨੇ ਇੱਕ ਇਹਨਾਂ ਦੇ ਇੱਕ ਮੁੰਡਾ ਸੀ ਜਿਹੜਾ ਕਿੰਦਾ ਪਿੱਛੇ ਕੰਮ ਕਰਦਾ ਸੀ ਕਹਿੰਦਾ ਤਾਂ ਜੀ ਫਰਨੈਲ ਹੈ ਤੁਹਾਨੂੰ ਫਰਨੈਲ ਵਾਲਾ ਪਾਣੀ ਪੀਤਾ ਸੀ ਤੇ ਬਾਈ ਜੀ ਇਹਨਾਂ ਦਾ ਜਿਹੜਾ ਇੱਥੇ ਬੰਦਾ ਹੈ ਕੋਈ ਪਰਦਾਮਣ ਕੇ ਕੌਣ ਸੀ ਮੈਨੂੰ ਨਹੀਂ ਕੱਲ ਪਤਾ ਪਰ ਜਿਹੜੇ ਹੈਗੇ ਆ ਉਹ ਕਹਿੰਦਾ ਬੰਦਾ ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ ਇਹ ਤਾਂ ਫਰਨੈਲ ਡਿਊਟ ਵੀ ਜ਼ਿਆਦਾ ਨਹੀਂ ਹੁੰਦਾ ਫਰਨੈਲ ਪੀਨਲ ਬੰਦਾ ਨਹੀਂ ਮਰਦਾ ਕੋਈ ਗੱਲ ਨਹੀਂ ਤੁਸੀਂ ਆਪ ਦਾ ਆਰਾਮ ਨਾਲ ਰਿਲੈਕਸ ਹੋ ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ ਤੇ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ ਇਹ ਬੰਦਿਆਂ ਦੇ ਕੰਮ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਬਾਈ ਫਰਨੈਲ ਸੀ ਐਨੇ ਉਹ ਮੁੰਡਾ ਘੂਰਿਆ ਮੁੰਡਾ ਕਿਦੇ ਪਿੱਛੇ ਚਲਾ ਗਿਆ ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਕੋਈ ਹੈਲਪ ਕਰਦੇ ਆ ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ ਹੈ ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਵਾ ਨਹੀਂ ਆਉਂਦਾ ਇਹਨਾਂ ਨੇ ਕਿਸੇ ਬੰਦੇ ਨੇ ਆਈ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ ਇਹ ਇਹਨਾਂ ਨੂੰ ਕਹੀ ਗਈ ਪੁਲਿਸ ਸਾਨੂੰ ਹਸਪੀਟਲ ਲੈ ਜਾਓ ਅਮਰ ਜੀ ਅਸੀਂ ਹੁਣ ਲੈ ਕੇ ਜਾਂਦੇ ਆ ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ ਪਰ ਇਹਨਾਂ ਬੰਦਿਆਂ ਦੇ ਕੰਨ ਦੇ ਜਮਾ ਜੂਣ ਹੀ ਛਕ ਰਿਹਾ ਮਤਲਬ ਹੋਈ ਜੀ ਨੂੰ ਕਾਲ ਕੀਤੀ ਮੈਂ ਕਿਹਾ ਅੰਕਲ ਦੇਖੋ ਅਸੀਂ ਤੁਹਾਡੇ ਇੰਨੇ ਪੁਰਾਣੇ ਕਸਟਮਰ ਆ ਜੀ ਤੁਹਾਡੇ ਕੋਲ ਕਦੋਂ ਦੇ ਅਸੀਂ ਆਉਣੇ ਆ ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਆ ਕੋਈ ਹੋਰ ਬੰਦਾ ਹੁੰਦਾ ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜੋ ਤੁਸੀਂ ਉਹਦੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ ਗਲਤੀ ਨਾਲ ਪਿਆਤਾ ਮੈਂ ਗੱਲ ਮੰਨ ਲਈ ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਵੀ ਹਾਂ ਬੰਦਾ ਕਿਹੜਾ ਮਰਦਾ ਥੋਨੀ ਤੁਹਾਡੀ ਆ ਬਾਡਿੰਗ ਹੈ ਤੁਸੀਂ ਉਹ ਤੋਂ ਬਾਅਦ ਵੇਖੋ ਤੁਸੀਂ ਇੰਨਾ ਦਾ ਬੰਦੇ ਬੰਦੇ 'ਚ ਇਨਸਾਨੀਅਤ ਨਹੀਂ ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ ਉਹਨੂੰ ਅਮਰਜੈਂਸੀ ਲੈ ਕੇ ਜਾਓ ਉਹ ਤਾਂ ਅਸੀਂ ਕੁਛ ਲੇਟ ਹੋ ਜਾਂਦੇ ਬਾਈ ਜੀ ਕੁਛ ਵੀ ਪਾਣਾ ਵਰਤ ਸਕਦਾ ਸੀਗਾ ਬੁਰਾ ਹਾਲ ਹੈ ਇਹਨਾਂ ਦਾ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਚਲੋ ਜੀ ਜਿਹੜਾ ਕੁਝ ਹੋ ਗਿਆ ਚੱਲ ਕੋਈ ਕੋਈ ਜਾਣਤਾ ਨਹੀਂ ਗਈ ਮੈਨੂੰ ਕਹਿੰਦਾ ਇਹਦੀ ਬਾਣੀ ਦਾ ਬੰਦੇ ਦੀ ਤੇ ਉਸ ਤੋਂ ਬਾਅਦ ਚਲੋ ਨਾ ਇਹਨੇ ਉਸ ਤੋਂ ਬਾਅਦ ਮੇਰੇ ਪਿੱਛੇ ਆ ਗਿਆ ਪੁੱਛਿਆ ਹਸਪੀਟਲ ਵੀ ਠੀਕ ਹੈ ਇੱਕ ਮੇਰੀ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜਦੋਂ ਕਾਲੀ ਕਾਲੀ ਸਾਡੇ ਕੁਝ ਕੱਪੜੇ ਰਹਿ ਗਏ ਸੀ ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ ਕੱਪੜੇ ਲੈ ਕੇ ਚਲੀ ਗਈ ਇਹਨੇ ਆਏ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ ਕਿਵੇਂ ਆ ਆ ਹਾਲ ਹੈ ਬਈ ਜਿਆ ਬੰਦਿਆਂ ਦਾ ਕੋ ਭਾਈ ਜੀ ਛੋਟੇ ਛੋਟੇ ਬੱਚੇ ਮੇਰੀ ਕੀ ਇਹਨਾਂ ਨਾਲ ਕੋਈ ਪਰਸਪਰ ਦੀ ਦੁਸ਼ਮਣੀ ਹੈ ਇਹਨੂੰ ਦੱਸੋ ਇਹਨਾਂ ਨਾਲ ਕੋਈ ਮਾ ਘਾੜੀ ਕੋਈ ਰੰਜਿਸ਼ ਹੈ ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੈ ਜੀ ਮਤਲਬ ਪੁਰਾਣਾ ਚੰਗਾ ਵਰਤਦੇ ਆਂ ਪਰ ਤੁਸੀਂ ਆਹ ਦੱਸੋ ਵੀ ਇੰਨਾ ਲੋਕਾਂ ਦਾ ਆ ਬੁਰਾ ਹਾਲ ਹੋ ਗਿਆ ਵੀ ਤੁਸੀਂ ਤਾਂ ਰੱਬ ਵੀ ਭੁੱਲੀ ਬੈਠੇ ਆ ਤੁਹਾਡੇ ਵੀ ਕਿਸੇ 3 ਪੈਸੇ ਆ ਸਾਡੇ ਤੁਸੀਂ ਕਿੱਦੇ ਜਾ ਸਕੋ ਕੋਈ ਬੰਦਾ ਭਾਈ ਜੀ ਮੇਰੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ ਦੱਸੋ ਵੀ 2 ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ ਮੇਰੇ ਛੋਟਾ ਇੱਕ ਮੇਰਾ 3 ਸਾਲ ਦਾ ਬੇਟਾ ਜੀ ਇੱਕ ਮੇਰਾ ਬੇਟਾ 6.5 ਸਾਲ ਦਾ ਗੱਲ ਨਾ ਕੱਲ ਸ਼ਾਮ ਦੀ ਗੱਲ ਮੇਰੇ ਸਿਸਟਰ ਬਾਹਰੋਂ ਆਏ ਹੋਏ ਸੀ ਅਮਰੀਕਾ ਤੋਂ ਤੇ ਮੇਰੀ ਵਾਈਫ ਨਾਲ ਉਹ ਇੱਥੇ ਸ਼ਾਮ ਨੂੰ ਆਏ ਆ ਵੀ ਲੇਡੀਆਂ ਨੇ ਆਪਦੀ ਸ਼ਾਪਿੰਗ ਕਰਨ ਲਈ ਹਫ਼ਤੇ ਲਈ ਆਏ ਸੀ ਉਹ ਤੇ ਮੈਂ ਮੈਂ ਆਪਣੇ ਖੇਤ ਸੀਗਾ ਫਾਰਮ ਤੇ ਉੱਥੇ ਡਰਾਈਵ ਫਾਰਮ ਲਵਾਈ ਜਾਂਦਾ ਸੀ ਮੈਨੂੰ ਮੇਰੀ ਸਿਸਟਰ ਦੀ ਕਾਲ ਆਈ ਕਹਿੰਦੀ ਵੀ ਇੱਕਦਮ ਤੂੰ ਕਿੱਥੇ ਆ ਵੀ ਤੂੰ ਇੱਥੇ ਆ ਵੀ ਐਂ ਕਰਕੇ ਨਾ ਫਰਨੈਲ ਪੀਤਾ ਗਿਆ ਮੈਂ ਭਾਈ ਜੀ ਉੱਥੇ ਆਪਣੇ ਖੇਤ ਮੈਂ ਹੱਥਾਂ ਬੈਲ ਚ ਆ ਗਿਆ ਵੀ ਕੀ ਗੱਲ ਬਾਤਾਂ ਕਿੱਥੋਂ ਬਾਜ਼ਾਰ ਆਏ ਆ ਤੁਸੀਂ ਦਿਸਮੇਸ਼ ਇੱਥੇ ਬੈਠੇ ਹੋ ਵੀ ਕਿਵੇਂ ਫਰਨੈਲ ਕਿਵੇਂ ਕਿਹੜੀ ਗੱਲ ਦੇ ਪੀਤਾ ਗਿਆ ਉਹਦਾ ਬਾਈ ਜੀ ਮੈਨੂੰ ਕੁਝ ਪਤਾ ਨਹੀਂ ਮੈਂ ਡਾਕਟਰ ਪਰਮਜੀਤ ਬਰਾੜ ਮੇਰਾ ਹੱਥ ਪੈਰ ਜਾ ਗਿਆ ਸਿਸਟਰ ਵਾਈਫ ਐਕਟਿਵੇ ਤੇ ਆਈ ਸਿਸਟਰ ਨੂੰ ਐਕਟਵੇ ਚਲਾਉਣਾ ਨਹੀਂ ਆਉਂਦਾ ਸੀਗਾ ਚਲੋ ਜੀ ਇਹ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਐਕਟਵੇ ਤੇ ਮੈਂ ਕਿਹਾ ਤੁਮ ਇਹਨੂੰ ਲੈ ਕੇ ਪਹੁੰਚ ਸਿਵਲ ਹਸਪੀਟਲ ਡਾਕਟਰ ਪਰਮਜੀਤ ਬਰਾੜ ਉੱਥੇ ਸਿਵਲ ਹਸਪੀਟਲ ਪਹੁੰਚ ਗਏ ਉਹ ਮੈਨੂੰ ਕਹਿੰਦੇ ਕਬਰ ਆਣਾ ਉੱਥੇ ਜਾ ਕੇ ਵਾਈਫ ਐਟਮੈਟ ਕੀਤੀ ਉਹ ਇੱਥੇ ਵਮਟਿੰਗ ਕਰਨੀ ਸ਼ੁਰੂ ਕਰ ਗੋਗੇ ਉਹਨੇ ਵਾਈਫ ਨੇ ਮੁੜ ਕੇ ਜੀ ਜੋ ਸਾਰੀ ਗੱਲ ਹੋਈ ਮੈਨੂੰ ਸਿਸਟਰ ਨੇ ਦੱਸਿਆ ਕਹਿੰਦੇ ਅਸੀਂ ਇਹਨਾਂ ਕੋਲ ਆਏ ਇਹਨਾਂ ਨੇ ਇਹਨਾਂ ਨੂੰ ਜਦੋਂ ਲੇਡੀਜ਼ ਆ ਇਹਨਾਂ ਨੇ ਜੀ ਉਹਨਾਂ ਨੂੰ ਦੂਜਾ ਜਿਹੜਾ ਪਾਣੀ ਹੁੰਦਾ ਛੋਟੀਆਂ ਬੋਟਲਾਂ ਬੈਸਲਰੀ ਦੀਆਂ ਛੋਟੀਆਂ ਬੋਟਲ ਪਾਣੀ ਦੀਆਂ ਹੁੰਦੀਆਂ ਇਹਨਾਂ ਕੋਲ ਕਿ ਇੱਕ ਬੁੱਤਲ ਹੀ ਪਾਣੀ ਦੀ ਸੀਗੀ ਉਹ ਕਹਿੰਦੀ ਚਲੋ ਅਸੀਂ ਪੀਲਾਂਗੇ ਇਹਨਾਂ ਨੇ ਬੋਤਲ ਇਹਨਾਂ ਦੀ ਕੁੜੀ ਲੈ ਕੇ ਆਈ ਇਹਨਾਂ ਨੇ ਬੋਤਲ ਜਦੋਂ ਖੋਲ੍ਹਿਆ ਵਾਈਫ ਨੇ ਉਹਦਾ ਪਰਮਾਤਮਾ ਉਹ ਕੁਦਰਤੀ ਵਾਈ ਗੁਰੂ ਨੇ ਰੱਖਣਾ ਸੀ ਉਹਨੇ ਮੂੰਹ ਲਾ ਕੇ ਨਹੀਂ ਪਾਣੀ ਪੀਤਾ ਉਹਨੇ ਆਪਾਂ ਜਿਵੇਂ ਆਪਾਂ ਉਦੋਂ ਮੂੰਹ ਕਰਕੇ ਪਾਣੀ ਪੀ ਲੈਨੇ ਇੱਕ ਘੁੱਟ ਜਦੋਂ ਉਹਨੇ ਇੱਕ ਘੁੱਟ ਬਾਈ ਜੀ ਪੀਤੀ ਉਹਦੇ ਦਾ ਮੂੰਹ ਚ ਉਹਨੂੰ ਆਇਨ ਲੱਗਿਆ ਵੀ ਇਹਦਾ ਇੰਨਾ ਕੌੜਾ ਵੀ ਜਿਵੇਂ ਜ਼ਹਿਰ ਹੈ ਉਹਨੂੰ ਕੁਛ ਲੱਭਿਆ ਨਹੀਂ ਉਹਨਾਂ ਨੇ ਇਹਨਾਂ ਦੀ ਇੱਥੇ ਬਾਲਟੀ ਪਈ ਸੀ ਬਾਈ ਜੀ ਬਾਲਟੀ ਜਾ ਕੇ ਉਹਨੇ ਵਾਮਪਟਿੰਗ ਕਰਤੇ ਉਹਨੂੰ ਵਾਮਪਟਿੰਗ ਆ ਗਈ ਉਹਦੇ ਮੂੰਹ ਤੇ ਸਾਰਾ ਹੋਇਆ ਉਹ ਸਾਰਾ ਚਿੱਟਾ ਹੋ ਗਿਆ ਪਾਣੀ ਪਹਿਲਾਂ ਵੀ ਬਾਲਟੀ ਚ ਪਿਆ ਸੀਗਾ ਮੁੜ ਕੇ ਇਹ ਉਹ ਕਹਿੰਦੀ ਸਿਸਟਰ ਜਿਹੜੀ ਡਾਕਟਰ ਹੈ ਜੀ ਨਾਲ ਉਹ ਸੁਣਨ ਲੱਪੇ ਵੀ ਆ ਕੀ ਚੀਜ਼ ਇਹਨਾਂ ਨੂੰ ਪੁੱਛਣ ਲੱਪੇ ਸੋਡਾ ਜਾਂ ਕੀ ਚੀਜ਼ ਆ ਕੀ ਗੱਲ ਹੋ ਗਈ ਉਹਨਾਂ ਨੇ ਇਹਨਾਂ ਦਾ ਇੱਕ ਮੁੰਡਾ ਸੀ ਜਿਹੜਾ ਕਿਰਿੰਦਾ ਪਿੱਛੇ ਕੰਮ ਕਰਦਾ ਸੀ ਕਹਿੰਦਾ ਤਾਂ ਜੀ ਫਰਨੇਲ ਹੈ ਤੁਹਾਨੂੰ ਫਰਨੇਲ ਵਾਲਾ ਪਾਣੀ ਪਿਆਤਾ ਤੇ ਬਾਈ ਜੀ ਇਹਨਾਂ ਦਾ ਜਿਹੜਾ ਇੱਥੇ ਬੰਦਾ ਕੋਈ ਪਰਦਾਮਣ ਕੇ ਕੌਣ ਸੀ ਮੈਨੂੰ ਨਹੀਂ ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ ਇਹ ਤਾਂ ਫਰਨੈਲ ਡਿਊਟ ਕੋਈ ਜ਼ਿਆਦਾ ਨਹੀਂ ਹੁੰਦਾ ਫਰਨੈਲ ਪੀਨਲ ਬੰਦਾ ਨਹੀਂ ਮਰਦਾ ਕੋਈ ਗੱਲ ਨਹੀਂ ਤੁਸੀਂ ਆਪ ਦਾ ਆਰਾਮ ਨਾਲ ਰਿਲੈਕਸ ਹੋ ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ ਤੇ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ ਇਹ ਬੰਦਿਆਂ ਦੇ ਕੰਨ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਭਾਈ ਫਰਨੈਲ ਸੀ ਐਨੇ ਉਹ ਮੁੰਡਾ ਘੂਰਿਆ ਮੁੰਡਾ ਅੱਗੇ ਦੇ ਪਿੱਛੇ ਚਲਾ ਗਿਆ ਮੁੜ ਕੇ ਜੀ ਕੀ ਹੋਇਆ ਇਹਨਾਂ ਨੇ ਜਦੋਂ ਵਾਈਫ ਵੋਮਟਿੰਗ ਕਰੀ ਹੈ ਉਹਨੂੰ ਚੱਕਰ ਆਉਣ ਲੱਗ ਪਿਓ ਡਿੱਗਣ ਲੱਗ ਇਹਨਾਂ ਨੇ ਬਕਾਇਦਾ ਇੱਕ ਆਪਣੇ ਕੋਈ ਕੁੱਤੇ ਦੇ ਵੀ ਯਾਰ ਕੁੱਤੇ ਆਪਾਂ ਵੀ ਰੱਖਿਆ ਕੋਈ ਬਾਹਰਲਾ ਬਾਰਾ ਕੁੱਤਾ ਹੁੰਦਾ ਉਹਨੂੰ ਵੀ ਆਪਾਂ ਕੋਈ ਜ਼ਖਮ ਹੀ ਹੋਏ ਉਹਨੂੰ ਕੋਈ ਆਪਾਂ ਉਹਦੇ ਬੱਲਮ ਪੱਟੀ ਲਾਉਣੇ ਆ ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ ਇਹਨਾਂ ਨੇ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਮੈਂ ਤੁਹਾਡੀ ਹੈਲਪ ਕਰਦੇ ਆ ਵਾਈਫ ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਵਾ ਨਹੀਂ ਆਉਂਦਾ ਇਹਨਾਂ ਨੇ ਕਿਸੇ ਬੰਦੇ ਨੇ ਆਈ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ ਇਹ ਇਹਨਾਂ ਨੂੰ ਕਹੀ ਗਈ ਪਲੀਜ਼ ਸਾਨੂੰ ਹਸਪੀਟਲ ਲੈ ਜਾਓ ਅਮਰਜੈਂਸੀ ਅਸੀਂ ਹੁਣ ਲੈ ਕੇ ਜਾਂਦੇ ਆ ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ ਪਰ ਇਹਨਾਂ ਬੰਦਿਆਂ ਦੇ ਕੰਨ ਦੇ ਜਮਾ ਜੂਣ ਹੀ ਸਕਰਸ ਮਤਲਬ ਹੋਈ ਜੀ ਵਾਈਵੇਂ ਨਾ ਕਿਵੇਂ ਕਰਕੇ ਸਿਸਟਰ ਉਹਨੂੰ ਲੈ ਆ ਹਸਪੀਟਲ ਲੈ ਕੇ ਗਈ ਚਲੋ ਜੀ ਉੱਥੇ ਡਾਕਟਰ ਬਰਾਡ ਪਰਮਜੀਤ ਬਰਾਡ ਡਾਕਟਰ ਸੀ ਕੇ ਉਹਨਾਂ ਨੇ ਸਾਰਾ ਉਹਨੂੰ ਉੱਥੇ ਐਡਮਿਟ ਕੀਤਾ ਜੀ ਸਾਰਾ ਜੋ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਬਾਈ ਜੀ ਉਹਦਾ ਸਾਰਾ ਮੂੰਹ ਉਹਦਾ ਪੱਕ ਗਿਆ ਹਜੇ ਤੱਕ ਕੱਲ ਉੱਥੇ ਤਾਰ 3-4 ਘੰਟੇ ਸਾਨੂੰ ਰੱਖਿਆ ਚਲੋ ਜੋ ਉਹਦਾ ਸੀਗਾ ਸਾਰਾ ਆਪਦਾ ਉਹਨੂੰ ਟਰੀਟਮੈਂਟ ਦੇ ਕੇ ਅਸੀਂ ਉਹਨੂੰ ਇੱਕ ਘਰੀ ਘਰੇ ਲਿਆਏ ਤੇ ਉਹਦਾ ਸਾਰਾ ਮੂੰਹ ਪੱਕਿਆ ਹਜੇ ਤੱਕ ਬਾਈ ਜੀ ਉਹਦੀ ਹੈਲਥ ਠੀਕ ਨਹੀਂ ਸਟੇਬਲ ਨਹੀਂ ਕਿਉਂਕਿ ਤੁਹਾਨੂੰ ਪਤਾ ਜਿਹੜਾ ਫਰਨੇਲ ਹੈ ਇਹ ਹੌਲੀ ਹੌਲੀ ਅਸਰ ਕਰਦੀ ਆ ਆਪਾਂ ਨੂੰ ਕੀ ਪਤਾ ਵੀ ਅੱਜ ਕੀ ਮਹੀਨਾ ਕਦੋਂ ਆ ਕਿਡਨੀਸ ਤੇ ਤੁਹਾਨੂੰ ਪਤਾ ਲੰਗਸ ਤੇ ਜਾਂ ਲਿਵਰ ਤੇ ਕਿਵੇਂ ਬਾਈ ਜੀ ਮੇਰੇ ਛੋਟੇ ਛੋਟੇ ਬੱਚੇ ਆ ਮੈਂ ਦੱਸੋ ਕਿੱਥੇ ਜਾਂਦਾ ਵੀ ਮੇਰਾ ਇਹਨਾਂ ਦਾ ਮੇਰਾ ਘਰ ਹੀ ਭੱਟਦਾ ਸੀਗਾ ਜੀ ਤੁਸੀਂ ਦੱਸੋ ਵੀ ਇੱਕ ਬੰਦਾ ਤੁਹਾਡੇ ਕੋਲ ਸ਼ਾਪਿੰਗ ਕਰਨ ਆਉਂਦਾ ਹੈ ਪਾਣੀ ਦਾ ਤੁਸੀਂ ਉਹਨੂੰ ਪਾਣੀ ਮੰਗ ਰਹੇ ਆ ਤੇ ਤੁਸੀਂ ਉਹਨੂੰ ਜ਼ਹਿਰ ਪਿਆ ਰਹੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਉਹ ਬੰਦਾ ਹੈਲਪ ਤੁਸੀਂ ਹੈਲਪ ਦਾ ਕੀ ਕਰਨੀ ਆ ਤੁਸੀਂ ਕਹਿ ਰਹੇ ਉਹਨੂੰ ਕੋ ਆਪ ਦੀ ਥੀਲ ਨੂੰ ਦੇ ਉਹਨੂੰ ਕਹਿੰਦਾ ਫਰਨੈਲ ਪਿਆ ਤੂੰ ਆਪ ਪੀ ਵੀ ਹਾਂ ਨਹੀਂ ਮਰਦਾ ਬੰਦਾ ਤੇ ਪੀ ਕੇ ਦੇਖੇ ਬਾਈ ਜੀ ਨਾ ਇਹਨਾਂ ਨੇ ਸਾਡੀ ਕੋਈ ਹੈਲਪ ਕੀਤੀ ਵੀ ਨਾ ਸਾਨੂੰ ਕੋਈ ਉੱਥੇ ਬੰਦਾ ਵੀ ਚੱਕ ਕੇ ਇਹਨਾਂ ਨੂੰ ਅਮਰਜੈਂਸੀ ਲੈ ਜੇ ਜਾਂ ਹਸਪਤਾਲ ਲੈ ਜੇ ਇਹਨਾਂ ਦੇ ਕੰਨ ਤੇ ਜੂ ਨਹੀਂ ਸਕਕੀ ਔਰ ਦੂ ਬਾਅਦ ਜਦੋਂ ਟ੍ਰੀਟਮੈਂਟ ਹੋ ਗਿਆ ਮੇਰੀ ਵਾਈਫ ਦਾ ਮੈਂ ਨੰਬਰ ਲਿਆ ਜੀ ਇਹਨਾਂ ਦਾ ਮੈਂ ਨੰਬਰ ਲੈ ਕੇ ਮੈਂ ਇਹਨੂੰ ਕਾਲ ਕੀਤੀ ਮੈਂ ਕਿਹਾ ਅੰਕਲ ਦੇਖੋ ਅਸੀਂ ਤੁਹਾਡੇ ਇੰਨੇ ਪੁਰਾਣੇ ਕਸਟਮਰ ਆ ਜੀ ਤੁਹਾਡੇ ਕੋਲ ਕਦੋਂ ਦੇ ਅਸੀਂ ਆਉਣੇ ਆ ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਆ ਕੋਈ ਹੋਰ ਬੰਦਾ ਹੁੰਦਾ ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜੋ ਤੁਸੀਂ ਓਡੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ ਗਲਤੀ ਨਾਲ ਪਿਆਤਾ ਮੈਂ ਗੱਲ ਮੰਨ ਲਈ ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਸੋਨੀ ਥੋੜੀ ਆ ਬਾਡਿੰਗ ਹੈ ਤੁਸੀਂ ਉਸ ਤੋਂ ਬਾਅਦ ਵੇਖੋ ਤੁਸੀਂ ਇੰਨਾ ਦਾ ਬੰਦੇ 'ਚ ਇਨਸਾਨੀਅਤ ਹੁੰਦੀ ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ ਉਹਨੂੰ ਅਮਰਜੈਂਸੀ ਲੈ ਕੇ ਜਾਓ ਉਹ ਤਾਂ ਅਸੀਂ ਕੁਝ ਲੇਟ ਹੋ ਜਾਂਦੇ ਬਾਈ ਜੀ ਕੁਝ ਵੀ ਪਾਣਾ ਵਰਤ ਸਕਦਾ ਸੀਗਾ ਸਾਡੇ ਦਸੋ ਪੱਲੇ ਕੀ ਰਹਿੰਦਾ ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਆ ਇਹਨਾਂ ਦਾ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਚਲੋ ਜੀ ਜਿਹੜਾ ਕੁਝ ਹੋ ਗਿਆ ਚਲ ਕੋਈ ਕੋਈ ਜਾਣਤਾ ਨਹੀਂ ਗਈ ਮੈਨੂੰ ਕਹਿੰਦਾ ਇਹਦੀ ਬਾਡਿੰਗ ਆ ਬੰਦੇ ਦੀ ਤੇ ਉਦੋਂ ਬਾਅਦ ਚਲੋ ਨਾ ਇਹਨੇ ਉਦੋਂ ਬਾਅਦ ਮੇਰੇ ਪਿੱਛੇ ਆ ਕੇ ਆ ਪੁੱਛਿਆ ਹਸਪੀਟਲ ਵੀ ਠੀਕ ਹੈ ਇੱਕ ਮੇਰੀ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜੋ ਕਾਲੀ ਕਾਲੀ ਸਾਡੇ ਕੋਲ ਕੁਝ ਕੱਪੜੇ ਰਹਿ ਗਏ ਸੀ ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ ਕੱਪੜੇ ਲੈ ਕੇ ਚਲੀ ਗਈ ਇਹਨੇ ਆਏ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ ਕਿਵੇਂ ਆ ਆ ਹਾਲ ਹੈ ਬਾਈ ਜੀ ਆ ਬੰਦਿਆਂ ਦਾ ਕਾਰਵਾਈ ਕੀ ਕਰਦੇ ਹੋ ਸਾਥ ਕਾਰਵਾਈ ਬਾਈ ਜੀ ਮੈਂ ਆ ਸੀ ਵੀ ਮੈਨੂੰ ਦੇਖੋ ਇਹਨਾਂ ਨਾਲ ਸਾਡੇ ਪੁਰਾਣੇ ਰਿਲੇਸ਼ਨਸ਼ਿਪ ਬਹੁਤ ਅਸੀਂ ਇਹਨਾਂ ਕੋਲ ਆਉਂਦੇ ਸੀ ਸਿਸਟਰ ਬਾਹਰੋਂ ਆਏ ਆ ਭੈਣ ਕਹਿੰਦੀ ਮੈਨੂੰ ਵੀ ਆਪਾਂ ਮੈਂ ਉੱਥੇ ਐਮਲਰ ਘਟਾਉਣ ਲੱਗਾ ਸੀ ਡਾਕਟਰ ਬਰਾਡ ਮੈਨੂੰ ਕਹਿੰਦੇ ਵੀ ਤੁਸੀਂ ਬਾਇਗੁਰ ਦਾ ਸ਼ੁਕਰ ਕਰੋ ਵੀ ਆਪਣਾ ਬਚਾਅ ਹੋ ਗਿਆ ਵਾਈਫ ਬਚ ਗਈ ਤੁਹਾਡੀ ਵੀ ਕੋਈ ਐ ਜਿਆਦਾ ਹੈ ਜੇ ਜਿਆਦਾ ਕੰਜ਼ਿਊਮ ਕਰ ਲੈਂਦੀ ਪਤਾ ਨਹੀਂ ਕੀ ਆਂਦੇ ਵੇਖੋ ਬਈ ਜੀ ਛੋਟੇ ਛੋਟੇ ਬੱਚੇ ਮੇਰੀ ਕਿ ਇਹਨਾਂ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ ਮੈਨੂੰ ਦੱਸੋ ਇਹਨਾਂ ਨਾਲ ਕੋਈ ਮਾੜਾ ਖੜੀ ਕੋਈ ਰੰਜਿ ਹੈ ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੈ ਜੀ ਮਤਲਬ ਪੁਰਾਣਾ ਚੰਗਾ ਵਰਤਦੇ ਆਂ ਪਰ ਤੁਸੀਂ ਆਹ ਦੱਸੋ ਵੀ ਇੰਨਾ ਲੋਕਾਂ ਦਾ ਆ ਬੁਰਾ ਹਾਲ ਹੋ ਗਿਆ ਵੀ ਤੁਸੀਂ ਤਾਂ ਰੱਬ ਵੀ ਭੁੱਲੀ ਬੈਠੇ ਆ ਤੁਹਾਡੇ ਵੀ ਕਿਸੇ ਤੀ ਭੈਣ ਬਿਕ 2 ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ ਮੇਰੇ ਛੋਟਾ ਇੱਕ ਮੇਰਾ 3 ਸਾਲ ਦਾ ਬੇਟਾ ਜੀ ਇੱਕ ਮੇਰਾ ਬੇਟਾ 6.5 ਸਾਲ ਦਾ ਤੇ ਦੱਸੋ ਸਾਡੇ ਕੀ ਮੈਦਾ ਜੀ ਇੰਨਾ ਵਿਰੋਧ ਚਾਹਣਾ ਵੀ ਕਾਨੂੰਨੀ ਕਾਰਵਾਈ ਕਰੇ ਸਾਰੀ ਸੀਸੀਟੀਵੀ ਕੈਮਰੇ ਦੀ ਰਿਪੋਰਟਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ ਵੀ ਕੀ ਤੁਸੀਂ ਲੋਕਾਂ ਨੂੰ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜਿਹੜਾ ਤੁਸੀਂ ਨਹੀਂ ਪਿਆ ਸਕਦੇ ਵੀ ਤੁਸੀਂ ਆਏ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਐਓ ਫਰਨੈਲ ਤਾਂ ਨਾ ਪਿਐਓ ਜੀ ਮੈਂ ਤਾਂ ਸਖਤੋ ਸਖਤ ਕਾਰਵਾਈ ਚਾਹਣਾ ਜੀ ਇਹਨਾਂ ਖਿਲਾਫ ਵੀ ਕਾਰਨ ਪ੍ਰਸ਼ ਇਹਨਾਂ ਨੇ ਪਾਣੀ ਮੰਗਿਆ ਲੱਤ ਦੀ ਨਮੀ ਆਈ ਸੀ ਉਹ ਪਤਾ ਨਹੀਂ ਸੀ ਉਹਨੇ ਉਹ ਜਿਹੜਾ ਕਨਸਟਰੇਟ ਓਨ ਦਾ ਉਹ ਪੜਾਤੀ ਹੋ ਗਿਆ ਉਹਨਾਂ ਨੇ ਮੂੰਹ ਨਾਲ ਲਾਈਵ ਛੱਡ ਦਿੱਤੀ ਇਸ ਗੱਲ ਨਾਲ ਜਿਹੜੀ ਗੱਲ ਹੋਈ ਇਹਦੀ ਬਾਤ ਨਹੀਂ ਤੁਸੀਂ ਮਹਿਸੂਸ ਕੀਤਾ ਸੀ ਆਪਾਂ ਕੱਲ ਦੀ ਨਿਕੀ ਇਹ ਤਾਂ ਇਸ ਗੱਲ ਦੇ ਸੌਰੀ ਫੀਲ ਕੀਤੀ ਉਹਨਾਂ ਨੇ ਕਿ ਬਹੁਤ ਗਲਤ ਕੰਮ ਹੋਇਆ ਤੇ ਉਹਨਾਂ ਨੇ ਇਸ ਗੱਲ ਨੂੰ ਜਿਆਦਾ ਨਹੀਂ ਹਸਪੀਟਲ ਦਾਖਲ ਵੀ ਹੋਏ ਇਹ ਨਹੀਂ ਮੈਨੂੰ ਪਤਾ